ਮੈਂ ਦਰਸ਼ਨ ਮਹਾਜਨ, ਪ੍ਰਧਾ- ਪ੍ਰਧਾਨ ਵਪਾਰ ਮੰਡਲ ਗੁਰਦਾਸਪੁਰ, ਸਾਬਕਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਕਮੇਟੀ ਗੁਰਦਾਸਪੁਰ, ਸਾਰੇ ਭਾਰਤ ਵਾਸੀਆਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਦੀਵਾਲੀ ਤੇ ਬੰਦੀ ਛੋੜ ਦੀਆਂ ਲੱਖ ਲੱਖ ਵਧਾਈਆਂ ਦੇਣਾ ਔਰ ਆਸ ਕਰਦਾ ਕਿ ਇਹ ਸਾਡੇ ਤਿਉਹਾਰ ਸਾਰੇ ਭਾਰਤ ਵਾਸੀਆਂ ਲਈ ਬੜਾ ਖੁਸ਼ੀਆਂ ਤੇ ਖੇੜਿਆਂ ਵਾਲਾ ਹੋਵੇ, ਸਾਰੇ ਪਰਿਵਾਰਾਂ ਦੇ ਵਿੱਚ ਹੱਸੀ ਤੇ ਖੁਸ਼ੀ ਦਾ ਮਾਹੌਲ ਹੋਵੇ। ਔਰ ਇਹ ਤਿਉਹਾਰ ਸਾਨੂੰ ਸਦੀਆਂ ਪੁਰਾਤਨ ਸਾਡੇ ਇਤਿਹਾਸ ਨਾਲ ਜੁੜਿਆ ਹੋਇਆ ਵਾ। ਇਸ ਦਿਨ ਭਗਵਾਨ ਰਾਮ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਲੰਕਾ ਤੇ ਵਿਜੇ ਪਾ ਕੇ ਅਯੁੱਧਿਆ ਵਾਪਸ ਆਏ ਸਨ ਤੇ ਅਯੁੱਧਿਆ ਵਾਸੀਆਂ ਨੇ ਦੀਪਮਾਲਾ ਕਰਕੇ ਉਹਨਾਂ ਦਾ ਸਵਾਗਤ ਕੀਤਾ। ਉਸ ਦਿਨ ਤੋਂ ਹੀ ਸਾਡੇ ਛੇਵੇਂ ਗੁਰੂ ਹਰਗੋਬਿੰਦ ਰਾਏ ਜੀ ਗਵਾਲੀਅਰ ਦੇ ਕਿਲੇ ਵਿੱਚੋਂ ਬਵੰਜਾ ਕੈ- ਜਿਹੜੇ ਕੈਦੀ ਸਨ ਰਾਜੇ, ਉਹਨਾਂ ਨੂੰ ਛੁਡਵਾ ਕੇ ਤੇ ਉਸ ਦਿਨ ਹੀ ਬੰਦੀ ਛੋੜ ਦੇ ਨਾਂ ਦੇ ਉੱਤੇ ਜਿਹੜਾ ਵਾ ਇਹ ਸਾਡਾ ਤਿਉਹਾਰ ਮਨਾਇਆ ਜਾਂਦਾ। ਇਹ ਸਾਡੇ ਭਾਰਤ ਦੇ ਵਿੱਚ ਇੱਕ ਬੜੀ ਵੱਡੀ ਖੂਬਸੂਰਤੀ ਹੈ ਕਿ ਅਸੀਂ ਕੋਈ ਵੀ ਤਿਉਹਾਰ ਸਾਰੇ ਧਰਮਾਂ ਦੇ ਲੋਕ ਬੜੇ ਰਲ ਮਿਲ ਕੇ ਮਨਾਉਂਦੇ ਆ ਔਰ ਖੁਸ਼ੀਆਂ ਖੇੜਿਆਂ ਦੇ ਨਾਲ ਇੱਕ ਦੂਸਰੇ ਨੂੰ ਵਧਾਈ ਦਿੰਦੇ ਆ। ਅੱਜ ਉਹ ਦਿਨ ਹੈ ਕਿ ਜਿਸ ਦਿਨ ਇਹ ਸਾਡਾ ਤਿਉਹਾਰ ਖੁ- ਜਿਹੜਾ ਦੀਪਮਾਲਾ ਕਰਕੇ ਸਾਰੇ ਭਾਰਤ ਵਾਸੀਆਂ ਦੇ ਵਿੱਚ ਇੱਕ ਹ- ਨਵੀਂ ਰੋਸ਼ਨੀ, ਨਵੀਂ ਕਿਰਨ ਪੈਦਾ ਕਰਦਾ ਔਰ ਆਉਣ ਵਾਲੀ ਦੀਵਾਲੀ ਵਾਸਤੇ ਅਸੀਂ ਫੇਰ ਇਸੇ ਤਰ੍ਹਾਂ ਉਡੀਕ ਕਰਦੇ ਹਾਂ। ਮੈਂ ਦੇ ਅਖਾ ਇੱਕ ਅਪੀਲ ਕਰਨੀ ਚਾਹੁੰਦਾ ਆਪਣੇ ਪੰਜਾਬ ਵਾਸੀਆਂ ਨੂੰ, ਖਾਸ ਕਰ ਆਪਣੇ ਸ਼ਹਿਰ ਵਾਸੀਆਂ ਨੂੰ, ਕਿ ਜਦੋਂ ਵੀ ਆਪਾਂ ਦੀਵਾਲੀ ਮਨਾਉਣੀ ਹੈ, ਆਪਾਂ ਦੀਵਾਲੀ ਪੋਲੂਸ਼ਨ ਰਹਿਤ ਮਨਾਉਣੀ ਹੈ, ਗ੍ਰੀਨ ਦੀਵਾਲੀ ਮਨਾਈਏ ਤਾਂ ਜੋ ਸਾਡੇ ਸਮਾਜ ਦੇ ਵਿੱਚ ਕਿਸੇ ਦੀ ਸਿਹਤ ਤੇ ਮਾੜਾ ਅਸਰ ਨਾ ਪਵੇ। ਔਰ ਇੱਕ ਮੈਂ ਹੋਰ ਬੇਨਤੀ ਕਰਨੀ ਹੈ ਕਿ ਜਦੋਂ ਵੀ ਤੁਸੀਂ ਪਟਾਕੇ ਚਲਾਣੇ ਆ, ਸਾਡੇ ਬੱਚੇ ਪਟਾਖਾ ਚਲਾਉਂਦੇ ਨੇ, ਤਾਂ ਮੈਂ ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੇ ਕਿਸੇ ਬਜ਼ੁਰਗ ਨੂੰ ਇਹ ਬੇਨਤੀ ਕਰਾਂਗਾ ਕਿ ਬੱਚਿਆਂ ਦੇ ਨਾਲ ਰਹਿ ਕੇ ਆਪਾਂ ਜਿਹੜੇ ਪਟਾਕੇ ਚਲਾਈਏ ਤਾਂ ਜੋ ਕੋਈ ਐਸੀ ਅਣਸੁਖਾਵੀਂ ਘਟਨਾ ਨਾ ਹੋਵੇ ਜਿਹਦੇ ਨਾਲ ਸਾਡੇ ਹੱਸ ਅ, ਖੁਸ਼ੀਆਂ ਦਾ ਜਿਹੜਾ ਤਿਉਹਾਰ ਹੈ ਕੋਈ ਵਿਘਨ ਪਵੇ। ਇੱਕ ਵਾਰੀ ਫੇਰ ਦਿਲ ਦੀਆਂ ਗਹਿਰਾਈਆਂ ਤੋਂ ਤੁਹਾਨੂੰ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਲੱਖ ਲੱਖ ਦੀਵਾਲੀ, ਬੰਦੀ ਛੋੜ ਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਮੁਬਾਰਕਾਂ।